ਜੰਮੂ-ਕਸ਼ਮੀਰ ਦੇ ਕੁਲਗਾਮ 'ਚ ਮੁੱਠਭੇੜ ਦੌਰਾਨ ਪੰਜਾਬ ਦੇ ਦੋ ਜਵਾਨ ਸ਼ਹੀਦ ਹੋਏ। ਸਮਰਾਲਾ ਦੇ ਪਿੰਡ ਮਾਨੂਪੁਰ ਦਾ ਲਾਂਸ ਨਾਇਕ ਪ੍ਰਿਤਪਾਲ ਸਿੰਘ ਤੇ ਦੂਸਰਾ ਅਮਲੋਹ ਦੇ ਸਿਪਾਹੀ ਹਰਮਿੰਦਰ ਸਿੰਘ ਸ਼ਹਾਦਤ ਦਾ ਜਾਮ ਪੀ ਗਏ। 9 ਦਿਨਾਂ ਤੋਂ ਕੁਲਗਾਮ ਦੇ ਵਿੱਚ ਐਨਕਾਊਂਟਰ ਜਾਰੀ ਹੈ। ਇੱਕ ਅੱਤਵਾਦੀ ਢੇਰ ਕਰ ਦਿੱਤਾ ਗਿਆ, 12 ਦੇ ਕਰੀਬ ਜਵਾਨ ਜ਼ਖਮੀ ਹੋਏ। ਦੱਸ ਦਈਏ ਕਿ ਜੰਮੂ-ਕਸ਼ਮੀਰ ਦੇ ਕੁਲਗਾਮ ਜ਼ਿਲ੍ਹੇ ਦੇ ਅਖਲ ਜੰਗਲ ਦੇ ਵਿੱਚ ਅੱਤਵਾਦੀ ਦੇ ਨਾਲ ਮੁਕਾਬਲੇ ਦੌਰਾਨ ਦੋਵੇਂ ਜਵਾਨ ਸ਼ਹੀਦ ਹੋ ਗਏ ਸਨ। ਸੋ ਦੋ ਤਸਵੀਰਾਂ ਕਾਫੀ ਅਹਿਮ ਨੇ, ਜਿਸ ਤਰੀਕੇ ਦੇ ਨਾਲ ਕਾਫੀ ਦਿਨਾਂ ਤੋਂ ਜਿਹੜੀ ਹੈ ਉੱਥੇ ਮੁੱਠਭੇੜ ਚੱਲ ਰਹੀ ਹੈ ਕੁਲਗਾਮ ਦੇ ਵਿੱਚ, ਤਾਂ ਉਹ ਤੋਂ ਬਾਅਦ ਭਾਵੇਂ ਕਿ ਸਰਚ ਆਪਰੇਸ਼ਨ ਚੱਲ ਰਹੇ ਨੇ, ਲੇਕਿਨ ਦੋ ਜਵਾਨ ਸ਼ਹਾਦਤ ਦਾ ਜਾਮ ਪੀ ਗਏ। ਸੋ ਇੱਕ ਸਮਰਾਲਾ ਦੇ ਪਿੰਡ ਦਾ, ਇੱਕ ਅਮਲੋਹ ਦੇ ਨਜ਼ਦੀਕ ਦੇ ਪਿੰਡ ਦਾ ਹੈ। ਤਾਂ ਇਸ ਦੇ ਨਾਲ ਹੀ ਸਮਰਾਲਾ ਤੋਂ ਸਹਿਯੋਗੀ ਕਮਲਦੀਪ ਸਿੰਘ ਇਸੇ ਖਬਰ ਤੇ ਲਾਈਵ ਬਣੇ ਨੇ। ਕਮਲ, ਜਿਸ ਤਰੀਕੇ ਦੇ ਨਾਲ ਕੁਲਗਾਮ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ, ਤਕਰੀਬਨ 9 ਤੋਂ 10 ਦਿਨ ਹੋ ਚੁੱਕੇ ਨੇ, ਅੱਤਵਾਦੀਆਂ ਦੇ ਨਾਲ ਮੁੱਠਭੇੜ ਜਾਰੀ ਹੈ, ਤਾਂ ਦੋ ਜਵਾਨ ਸ਼ਹੀਦ ਹੋ ਗਏ ਨੇ। ਤੁਸੀਂ ਇਸ ਮੌਕੇ ਤੇ ਸ਼ਹੀਦ ਜਵਾਨ ਦੇ ਘਰ ਖੜੇ ਹੋ।
ਦੇਖੋ ਗੁਰਪ੍ਰੀਤ, ਇਸ ਸਮੇਂ ਅਸੀਂ ਅਮਲੋਹ ਦੇ ਪਿੰਡ ਬਦੀਨਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਹਿ ਸਕਦੇ ਸਿਪਾਹੀ ਹਰਮਿੰਦਰ ਸਿੰਘ ਜੋ ਕਹਿ ਸਕਦੇ ਹਾਂ ਸ਼ਹਾਦਤ ਪ੍ਰਾਪਤ ਕਰ ਗਏ ਨੇ। ਹਾਲਾਂਕਿ ਇਹ ਇੱਕ ਸਭ ਤੋਂ ਵੱਡਾ ਆਪਰੇਸ਼ਨ ਹੈ ਜਿਹੜਾ ਇਸ ਸਮੇਂ ਵੀ ਚੱਲ ਰਿਹਾ, ਕਿਉਂਕਿ ਪਿਛਲੇ ਇੱਕ ਲੰਬੇ ਸਮੇਂ ਦੇ ਦੌਰਾਨ ਦੇਖਿਆ ਜਾਵੇ ਸਭ ਤੋਂ ਵੱਡੇ ਐਨਕਾਊਂਟਰਾਂ ਦੇ ਵਿੱਚੋਂ ਇਸ ਐਨਕਾਊਂਟਰ ਨੂੰ ਮੰਨਿਆ ਜਾ ਰਿਹਾ। ਅਤੇ ਇਸ ਸਮੇਂ ਜੇਕਰ ਪਿੰਡ ਦੇ ਵਿੱਚ ਦੇਖਿਆ ਜਾਵੇ ਚਾਹੇ ਇਲਾਕੇ ਦੇ ਵਿੱਚ ਦੇਖਿਆ ਜਾਵੇ, ਸੋਗ ਦਾ ਪੂਰਾ ਮਾਹੌਲ ਆ। ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਆ, ਸਿਪਾਹੀ ਹਰਮਿੰਦਰ ਸਿੰਘ ਦੇ ਘਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਹਿ ਸਕਦੇ ਹਾਂ ਗਮਗੀਨ ਮਾਹੌਲ ਹੈ, ਕਿਉਂਕਿ ਦੇਸ਼ ਨੂੰ ਰੱਖਿਆ ਵਾਸਤੇ, ਦੇਸ਼ ਦੀ ਸੁਰੱਖਿਆ ਵਾਸਤੇ ਸ਼ਹਾਦਤ ਪ੍ਰਾਪਤ ਕਰ ਗਿਆ ਹਰਮਿੰਦਰ ਸਿੰਘ। ਕੁਝ ਦਿਨ ਬਾਅਦ ਹੀ ਹਰਮਿੰਦਰ ਸਿੰਘ ਨੇ ਛੁੱਟੀ ਆਉਣਾ ਸੀਗਾ ਅਤੇ ਪਿੱਛੇ ਹਰਮਿੰਦਰ ਸਿੰਘ ਦੇ ਪਿੱਛੇ ਜਿਹੜਾ ਕਿ ਪਰਿਵਾਰ ਸੀਗਾ, ਉਹਨਾਂ ਦੇ ਪਿਤਾ ਨੇ, ਉਹਨਾਂ ਦੇ ਮਾਤਾ ਨੇ, ਉਹਨਾਂ ਦੀ ਭੈਣ ਹੈ ਅਤੇ ਭੈਣ ਵੀ ਜੋ ਕਹਿ ਸਕਦੇ ਮੈਂਟਲੀ ਤੌਰ 'ਤੇ ਥੋੜ੍ਹਾ ਅਪਸੈਟ ਨੇ ਅਤੇ ਦਿਮਾਗੀ ਤੌਰ 'ਤੇ ਉਹਨਾਂ ਦੇ ਪਿਤਾ ਵੀ ਬਿਮਾਰ ਰਹਿੰਦੇ ਨੇ। ਇਹ ਸਾਰੇ ਘਰ ਦਾ ਜੋ ਖਰਚਾ ਸੀਗਾ, ਜੋ ਗੁਜ਼ਾਰਾ ਸੀਗਾ ਜਾਂ ਕਹਿ ਸਕਦੇ ਜੋ ਜ਼ਿੰਮੇਵਾਰੀ ਸੀਗੀ, ਉਹ ਸਿਪਾਹੀ ਹਰਮਿੰਦਰ ਸਿੰਘ ਹੋਰਾਂ ਦੇ ਮੋਢਿਆਂ ਦੇ ਉੱਪਰ ਸੀਗੀ। ਸਿਪਾਹੀ ਹਰਮਿੰਦਰ ਸਿੰਘ ਹੀ ਘਰ ਦਾ ਸਾਰਾ ਖਰਚਾ ਕਰਦੇ ਸਨ। ਇੱਕ ਆਰਥਿਕ ਪੱਖੋਂ ਪਰਿਵਾਰ ਬਹੁਤ ਹੀ ਕਮਜ਼ੋਰ ਸੀਗਾ, ਪਰ ਫਿਰ ਵੀ ਜੋ ਸਿਪਾਹੀ ਹਰਮਿੰਦਰ ਸਿੰਘ ਹੋਰਾਂ ਦੇ ਵਿੱਚ ਜਜ਼ਬਾ ਸੀਗਾ, ਫੌਜ ਨੂੰ ਲੈ ਕੇ ਜਜ਼ਬਾ ਸੀਗਾ, ਉਹਨਾਂ ਨੇ ਮਿਹਨਤ ਕੀਤੀ ਅਤੇ 17.5 ਸਾਲ ਦੀ ਉਮਰ ਦੇ ਵਿੱਚ ਹੀ ਫੌਜ ਦੇ ਵਿੱਚ ਭਰਤੀ ਹੋ ਗਏ ਸਨ। ਪਰ ਇਸ ਸਮੇਂ ਕਹਿ ਸਕਦੇ ਹਾਂ ਇਹ ਵਿਛੋੜਾ ਜਿਹੜਾ ਇਹ ਘਾਟਾ ਇਹ ਪੂਰਾ ਤਾਂ ਨਹੀਂ ਹੋ ਸਕਦਾ, ਪਰ ਉੱਥੇ ਹੀ ਪੂਰਾ ਪਿੰਡ ਵੀ ਇਸ ਸ਼ਹਾਦਤ ਨੂੰ, ਪੂਰਾ ਇਲਾਕਾ ਇਸ ਸ਼ਹਾਦਤ ਨੂੰ ਸਲਾਮ ਕਰਦਾ ਹੋਇਆ ਨਜ਼ਰ ਆ ਰਿਹਾ। ਉਹਨਾਂ ਦੇ ਕਜ਼ਨ ਬ੍ਰਦਰ ਨੇ, ਸਿਪਾਹੀ ਹਰਮਿੰਦਰ ਸਿੰਘ ਹੋਰਾਂ ਦੇ ਕਜ਼ਨ ਬ੍ਰਦਰ ਨੇ, ਉਹ ਉਹਨਾਂ ਦੇ ਸਾਥੀ ਨੇ, ਉਹ ਸਾਡੇ ਨਾਲ ਇਸ ਸਮੇਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਜੀ, ਲਾਸਟ ਵਾਰ ਤੁਹਾਡੀ ਗੱਲਬਾਤ ਕਦੋਂ ਹੋਈ ਸੀਗੀ ਬਾਈ ਹੋਰਾਂ ਦੇ ਨਾਲ, ਕਿ ਜਦੋਂ ਫੌਜ ਦੇ ਵਿੱਚ ਐਨਕਾਊਂਟਰ ਚੱਲ ਰਿਹਾ ਸੀ ਉਦੋਂ ਗੱਲਬਾਤ ਕਦੋਂ ਹੋਈ ਸੀ ਲਾਸਟ ਵਾਰ?
ਲਾਸਟ ਵਾਰੀ ਗੱਲ ਜੀ ਉਹਨਾਂ ਦੀ ਮਾਤਾ ਨਾਲ ਹੋਈ ਸੀ, ਮੇਰੀ ਚਾਚੀ ਜੀ ਨਾਲ।
5 ਵਜੇ ਦੇ ਟਾਈਮ 'ਚ ਉਸੇ ਦਿਨ ਸ਼ਹੀਦ ਹੋਣ ਤੋਂ ਜਿੰਨੇ ਪਹਿਲਾਂ 8 ਤਰੀਕ ਦੀ, 5 ਤਰੀਕ ਨੂੰ ਉਸ ਦਿਨ ਹੋਈ ਸੀ ਲਾਸਟ ਵਾਰ।
ਕੀ ਕਹਿੰਦੇ ਸੀਗੇ ਉਸ ਟਾਈਮ ਗੱਲਬਾਤ ਦੇ ਦੌਰਾਨ, ਕੁਛ ਕਿਹਾ ਹੋਵੇ ਉਹਨਾਂ ਨੇ?
ਬਸ ਉਹ ਕਹਿਣਾ ਕਿਹਾ ਸੀ ਠੀਕ ਠਾਕ ਸੀ ਜੀ। ਉਹ ਕਹਿੰਦਾ ਵੀ ਸਾਨੂੰ ਅਸੀਂ ਵਾਲੇ ਘਰ ਬੈਠੇ ਡਰਦੇ ਸੀਗੇ ਵੀ ਇੱਦਾਂ ਜੰਗ ਕਹਿ ਲਓ ਵੀ ਮੁਕਾਬਲਾ ਚੱਲ ਰਿਹਾ ਅਤੇ ਉਹ, ਲੇਕਿਨ ਸਾਨੂੰ ਉੱਥੇ ਉਹ ਬੈਠੇ ਹੱਸਦਾ ਖੇਡਦਾ ਸੀ।
ਹੂੰ
ਸਾਨੂੰ ਕਹਿੰਦਾ ਸੀ ਕੋਈ ਟੈਨਸ਼ਨ ਨਹੀਂ ਕਹਿੰਦਾ ਲੈਣੀ ਤੁਸੀਂ ਘਰ ਵੀ ਆਪਾਂ ਕੋਈ ਗੱਲ ਨਹੀਂ, ਕਹਿੰਦਾ ਮੁਕਾਬਲਾ ਪੂਰਾ ਸਾਡਾ ਤਗੜਾ ਠੀਕ ਹੈ।
ਹੂੰ ਹੂੰ ਯਾਨੀ ਕਿ ਇੱਕ ਜਜ਼ਬਾ ਸੀਗਾ ਫੌਜ ਪ੍ਰਤੀ ਕਿ ਫੌਜ ਸਭ ਤੋਂ ਅੱਗੇ ਆ।
ਹਾਂਜੀ ਹਾਂ, ਇਹ ਸ਼ੂਟਰ ਸੀ ਜੀ ਇੱਕ ਨੰਬਰ ਦਾ।
ਅੱਛਾ।
ਹਾਂਜੀ, ਇਹ ਇਨਾਮ ਜਿੱਤੇ ਹੋਏ ਸੀ ਇਹਨੇ ਫੌਜ ਦੇ ਵਿੱਚ। ਇਹਨੂੰ ਜਿੱਥੇ ਵੀ ਬਟਾਲੀਅਨ ਜਾਂਦੀ ਸੀ ਇਹ ਮੂਹਰੇ ਹੁੰਦਾ ਸੀਗਾ ਜੀ।
ਹੂੰ
ਅਤੇ ਇਹਨੂੰ ਸ਼ੌਂਕ ਸੀਗਾ ਜੀ ਕਹਿ ਲਓ ਵੀ ਫੌਜ ਦਾ ਜੀ ਪਹਿਲੇ ਦਿਨ ਤੋਂ ਹੀ।
ਹੂੰ ਹੂੰ
ਇਹ ਕਹਿੰਦਾ ਸੀ ਪਹਿਲੇ ਦਿਨ ਤੋਂ ਇਹ ਗਰੀਬ ਘਰ ਦੇ ਵਿੱਚ ਉੱਠ ਕੇ ਇਹ ਕਹਿੰਦਾ ਮੈਂ ਭਰਤੀ ਹੋਣਾ ਵਾ। ਇਹਨੇ ਆਪਣੇ ਨਾਲ ਪੜ੍ਹਾਈ ਦੇ ਨਾਲ ਨਾਲ ਦਿਹਾੜੀਆਂ ਕਰਦਾ ਸੀ, ਸ਼ਾਮ ਨੂੰ ਰਾਤ ਨੂੰ ਡਿਊਟੀ ਜਾਂਦਾ ਸੀ ਆਪਣੇ ਸਾਹਮਣੇ ਮਗਰ ਬੈਕ ਸਾਈਡ ਕੋਲਡ ਸਟੋਰ ਹੈ ਜੀ, ਉੱਥੇ ਨੌਕਰੀ ਕਰਦਾ ਸੀ 9ਵੀਂ ਕਲਾਸ ਤੋਂ।
ਹੂੰ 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 ਅੱਛਾ।
ਅਤੇ ਇਹਨੇ ਨਾਲ ਨਾਲ ਨੌਕਰੀ ਕਰਦੇ ਕਰਦੇ ਨਾਲ ਪਲੱਸ 2 ਕਰਕੇ ਦਿੱਤੀ। ਪਲੱਸ 2 ਕਰਨ ਤੋਂ ਬਾਅਦ ਪ੍ਰੈਕਟਿਸ ਸ਼ੁਰੂ ਕੀਤੀ ਇਹਨੇ ਜੀ ਨਾਲ ਆਪਣੀ ਪ੍ਰੈਕਟਿਸ ਦੇ ਨਾਲ ਫਿਰ ਕੇ ਜਾਂਦੀ ਸਾਰ ਪਹਿਲੀ ਭਰਤੀ ਦੇਖੀ, ਪਹਿਲੀ ਵਾਰੇ ਭਰਤੀ ਹੋ ਗਿਆ ਸੀ
ਹੂੰ ਹੂੰ ਮਿਹਨਤ ਕੀਤੀ ਸੀ, ਮਿਹਨਤ ਕਰਕੇ ਬੁਲੰਦੀਆਂ ਨੂੰ ਛੂਹਣ ਦਾ ਟੀਚਾ ਸੀਗਾ।
ਜੀ। ਹਾਂਜੀ, ਮਿਹਨਤ ਕਰਦੇ, ਮਿਹਨਤੀ ਸੀ ਪੂਰਾ ਜੀ।
ਫੋਨ ਤੇ ਗੱਲਬਾਤ ਹੋਈ ਸੀ ਉਦੋਂ ਕੁਝ ਦੱਸਿਆ ਸੀਗਾ ਕਿ ਵਾਪਸ ਕਦੋਂ ਆਉਣਾ, ਕੋਈ ਛੁੱਟੀ ਵਗੈਰਾ ਕਦੋਂ ਲੈਣੀ ਹੈ, ਕਦੋਂ ਵਾਪਸ ਆ ਰਹੇ ਨੇ?
ਵਾਪਸ ਆਉਣਾ ਸੀਗਾ ਜੀ, ਹਫ਼ਤੇ ਤੱਕ ਆਉਣਾ ਸੀਗਾ। ਛੁੱਟੀ ਉਹਦੀ ਮਨਜ਼ੂਰ ਹੋ ਗਈ ਸੀ 2 ਮਹੀਨੇ ਦੀ।
ਅੱਛਾ।
ਅਤੇ ਉਹਦੇ ਕਰਕੇ ਸਾਡੀ ਛੋਟੀ ਭੈਣ ਦਾ ਕਜ਼ਨ ਸਿਸਟਰ ਦਾ ਸਾਡੇ ਮੈਰਿਜ ਸੀਗੀ, ਉਹ ਮੈਰਿਜ ਦੇ ਸਿਲਸਿਲੇ 'ਚ ਉਹਨੇ ਆਉਣਾ ਸੀ, ਉਹਦੀ ਛੁੱਟੀ ਮਨਜ਼ੂਰ ਹੋ ਗਈ ਸੀ।
ਹੂੰ ਹੂੰ
ਅਤੇ ਕੱਲ੍ਹ ਉਹਨੇ ਡਿਊਟੀ ਤੋਂ ਥੱਲੇ ਉਤਰਨਾ ਸੀਗਾ 10 ਤਰੀਕ ਨੂੰ, ਅਤੇ ਉਹਨੇ ਥੱਲੇ ਆਉਣਾ ਸੀਗਾ, ਉੱਥੋਂ ਥੱਲੇ ਆ ਕੇ ਬਸ ਉਹਨੇ ਘਰ ਨੂੰ ਆਉਣਾ ਸੀ ਸਿੱਧਾ।
ਅੱਛਾ। ਹੂੰ ਹੂੰ ਕਹਿੰਦੇ ਦੂਸਰੀਆਂ ਭੈਣਾਂ ਦਾ ਵੀ ਕਹਿੰਦਾ ਸੀ ਮੈਂ ਵਿਆਹ ਕਰਕੇ ਹੀ ਜਾਊਂਗਾ, ਚਾਚੇ ਤਾਇਆਂ ਦੀਆਂ ਜਿੰਨੀਆਂ ਵੀ ਤੁਹਾਡੀਆਂ ਸਾਰੀਆਂ ਭੈਣਾਂ, ਕਹਿੰਦਾ ਮੈਂ ਵਿਆਹ ਕਰਕੇ 2 ਮਹੀਨੇ ਦੀ ਛੁੱਟੀ ਲੈ ਕੇ ਜਾਊਂਗਾ।
ਹਾਂਜੀ ਇਹ ਸਾਡਾ ਜੀ ਬੱਚਾ ਇੰਨਾ ਹੋਣਹਾਰ ਸੀ, ਅਸੀਂ ਕੋਈ ਵੀ ਘਰ ਦਾ ਕੰਮ ਹੁੰਦਾ ਸੀ ਨਾ, ਅਸੀਂ ਉਹ ਤੋਂ ਪੁੱਛੇ ਬਿਨਾਂ ਅਸੀਂ ਕਰਦੇ।
ਹੂੰ ਹੂੰ
ਅਸੀਂ ਮੈਰਿਜ ਵੀ ਉਹਦੇ ਕਹੇ 'ਤੇ ਰੱਖੀ, ਅਸੀਂ ਇੱਕ ਸਾਲ ਲੇਟ ਕੀਤੀ।
ਹੂੰ
ਕਹਿੰਦਾ ਵੀ ਮੈਨੂੰ ਛੁੱਟੀ ਨਹੀਂ ਮਿਲਣੀ ਵੀ ਤੁਸੀਂ ਲੇਟ ਕਰੋ। ਅਸੀਂ ਉਹਦੇ ਕਹੇ 'ਤੇ ਮੈਰਿਜ ਰੱਖੀ ਸੀ। ਜਦ ਉਹਨੂੰ ਛੁੱਟੀ ਮਨਜ਼ੂਰ ਹੋਈ, ਜਦ ਅਸੀਂ ਮੈਰਿਜ ਰੱਖੀ। ਅਸੀਂ 10ਵੇਂ ਦੀ 5 ਤਰੀਕ ਦੀ ਮੈਰਿਜ ਰੱਖੀ ਹੋਈ ਸੀ ਭੈਣ ਦੀ ਛੋਟੀ ਦੀ।
ਰੱਖੜੀ ਵਾਲੇ ਦਿਨ ਇੱਕ ਭੈਣਾਂ ਤੋਂ ਭਰਾ, ਭਰਾਵਾਂ ਤੋਂ ਭਰਾ ਵਿਦਾ ਹੋ ਗਿਆ। ਹਾਲਾਂਕਿ ਦੇਸ਼ ਲਈ ਸ਼ਹਾਦਤ ਪ੍ਰਾਪਤ ਕਰ ਗਿਆ, ਜਜ਼ਬਾ ਸੀਗਾ, ਪਰ ਕਹਿ ਸਕਦੇ ਕਿ ਇਹ ਜਿੱਥੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜਿਹੜਾ ਪਰਿਵਾਰ ਨੂੰ, ਇਲਾਕੇ ਨੂੰ, ਉੱਥੇ ਇੱਕ ਮਾਣ ਵਾਲੀ ਗੱਲ ਵੀ ਹੈ ਪੂਰੇ ਇਲਾਕੇ ਵਾਸਤੇ ਕਿ ਸਾਡਾ ਪੁੱਤਰ ਦੇਸ਼ ਵਾਸਤੇ ਕੁਰਬਾਨ ਹੋਇਆ।
ਹਾਂਜੀ, ਮਾਣ ਵਾਲੀ ਗੱਲ ਤਾਂ ਹੈ ਜੀ, ਲੇਕਿਨ ਸਾਡੇ ਬਰਾਬਰ ਦੀ ਬਾਂਹ ਚਲੀ ਗਈ ਸਾਡਾ, ਉਹ ਨਹੀਂ ਨਾ ਘਾਟਾ ਕਦੇ ਪੂਰਾ ਹੋਣਾ।
ਹੂੰ
ਜਿਹਨੂੰ ਅਸੀਂ ਹੱਸਦਾ ਖੇਡਦਾ ਦੇਖਦੇ ਸੀ ਬਸ।
ਹੂੰ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ, ਕਿਉਂਕਿ ਪਤਾ ਕੀ ਸੀਗਾ ਕਿ ਭਰਾ ਭਰਾ ਦੀਆਂ ਬਾਹਾਂ ਹੁੰਦੇ ਨੇ, ਠੀਕ ਹੈ, ਪਰ ਜਿਸ ਤਰੀਕੇ ਬਾਈ ਕਹਿ ਰਹੇ ਨੇ ਕਿ ਇੱਕ ਬਾਂਹ ਸਾਡੀ ਚਲੀ ਗਈ। ਜਦੋਂ ਵੀ ਉਹਨੇ ਫੌਜ ਚੋਂ ਆਉਣਾ, ਉਹਨੇ ਕਦੇ ਵੀ ਪੁੱਛਣਾ, ਕਿਉਂਕਿ ਭਰਾਵਾਂ ਨੇ ਭਰਾਵਾਂ ਦੀ ਸਲਾਹ ਲੈਣੀ। ਇਸੇ ਪਿੰਡ ਦੇ ਵਿੱਚੋਂ ਉੱਠ ਕੇ ਅਕਸਰ ਸਲਾਹ ਕਰਦੇ ਸੀਗੇ, ਫੋਨ ਤੇ ਗੱਲਬਾਤ ਹੁੰਦੀ ਸੀਗੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਭਰਾ ਬਾਹਾਂ ਸੀਗੀਆਂ, ਠੀਕ ਹੈ, ਭਰਾ ਭਰਾਵਾਂ ਦੀ ਬਾਹਾਂ ਹੁੰਦੀਆਂ, ਸਲਾਹ ਕਰਦੇ ਸੀਗੇ ਕਿ ਬਈ ਆਪਾਂ ਐਂ ਕੰਮ ਕਰ ਲਈਏ, ਐਂ ਕੰਮ ਕਰ ਲਈਏ?
ਹਾਂਜੀ ਬਿਲਕੁਲ ਜੀ, ਪਰ ਵੀਡੀਓ ਕਾਲ ਵੀ ਕਰਨੀ ਅਸੀਂ, ਸਾਰਾ ਕੁਝ ਹੱਸਦੇ ਖੇਡਦੇ ਰਹਿਣਾ।
ਹੂੰ
ਕਾਨਫਰੰਸ 'ਤੇ ਵੀ ਵੀਡੀਓ ਕਾਲ ਕਰਕੇ ਦੇਖ ਇੱਕ ਦੂਜੇ ਨਾਲ ਅਸੀਂ ਚਾਰੇ ਪੰਜੇ ਭਾਈਆਂ ਨੇ ਇਕੱਠੇ ਹੋ ਕੇ ਕਾਲ ਕਰਨੀ,
ਹੂੰ
ਇੱਕ ਦੂਜੇ ਨੂੰ ਹਾਸੀ ਠੱਠਾ ਕਰਨਾ। ਜਦ ਵੀ ਉਹਨੇ ਆਉਣਾ ਇੱਧਰ ਮੇਰੇ ਆਪਦੇ ਘਰ ਵਾਲੇ ਘੱਟ ਜਾਂਦਾ ਸੀ, ਇੱਧਰ ਮੇਰੇ ਘਰੇ ਵੱਧ ਰਹਿੰਦਾ ਸੀ।
ਹੂੰ
ਸਾਡੇ ਅਸੀਂ ਇਕੱਠੇ ਸਾਰੇ ਚੁਬਾਰੇ 'ਚ ਪੈਣਾ ਸੀ ਇਕੱਠਿਆਂ ਨੇ ਸਾਰਿਆਂ ਨੇ, ਜਾਣੀ ਕਿ ਪੁੱਛੋ ਨਾ ਜੀ, ਕੋਈ ਸਾਡਾ ਲਫ਼ਜ਼ ਨਹੀਂ ਰਹੇ ਕਹਿਣ ਨੂੰ, ਹੁਣ ਕੀ ਕਹੀਏ।
ਹੂੰ ਹੂੰ ਘਰ ਵੀ ਬਣਾ ਰਿਹਾ ਸੀਗਾ ਹੁਣ ਪਰਿਵਾਰ ਵਾਸਤੇ ਕਿ ਚਲੋ ਘਰ ਨਵਾਂ ਬਣਾ ਲੈਂਦੇ।
ਹਾਂਜੀ, ਨਵਾਂ ਉਹ ਵਿਚਾਲੇ ਰੁਕਿਆ ਹੋਇਆ ਜੀ, ਉੱਕਣੀ ਕਹਿੰਦਾ ਉਹ ਪਿੱਛੇ ਜਿਹੜੀ ਲੜਾਈ ਲੱਗ ਗਈ ਸੀਗੀ ਪਾਕਿਸਤਾਨ ਦੀ ਜੀ, ਉਦੋਂ ਆਏ ਹੋਏ ਸੀ ਛੁੱਟੀ, ਉਦੋਂ ਮਕਾਨ ਦਾ ਕੰਮ ਚੱਲ ਰਿਹਾ ਸੀ ਉਹਦਾ, ਅਤੇ ਫਿਰ ਉਹਨੂੰ ਔਡਰ ਆ ਗਿਆ ਸੀ, ਫੋਨ ਆ ਗਿਆ ਸੀ, ਵਿਚਾਲੇ ਛੱਡ ਕੇ ਚਲਿਆ ਗਿਆ ਸੀ ਵਾਪਸ।
ਹੂੰ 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 ਵਾਪਸ ਹੀ ਛੁੱਟੀ ਰੱਦ ਹੋ ਗਈ ਸੀ।
ਹਾਂਜੀ, ਛੁੱਟੀ ਉਹਦੀ ਰੱਦ ਹੋ ਗਈ ਸੀ, ਵਿਚਾਲੇ ਚਲਿਆ ਗਿਆ ਸੀ ਜੀ ਫਿਰ ਉਹ।
ਲਾਸਟ ਵਾਰੀ ਉਦੋਂ ਹੀ ਮਿਲਿਆ ਸੀਗਾ ਜਾਂ ਉਸ ਤੋਂ ਬਾਅਦ ਆਇਆ ਸੀਗਾ?
ਨਹੀਂ, ਲਾਸਟ ਵਾਰੀ ਉਦੋਂ ਹੀ ਮਿਲਿਆ ਸੀ ਜੀ, ਉਦੋਂ ਹੀ ਸਾਡੇ ਕੋਲੋਂ ਗਿਆ ਉਹ, ਅਤੇ ਮੁੜ ਕੇ ਉਹਨਾਂ ਨੇ ਹੁਣ ਆਉਣਾ ਸੀਗਾ।
ਹੂੰ ਹੂੰ ਹੁਣ ਕਿੰਨੇ ਵਜੇ ਤੱਕ ਜਿਹੜੀ ਆ ਪਾਰਥਿਕ ਸਰੀਰ ਹੈ, ਜੋ ਮ੍ਰਿਤਕ ਦੇਹ ਹੈ, ਪਹੁੰਚ ਰਹੀ ਹੈ, ਕਿੰਨੇ ਵਜੇ ਅੰਤਿਮ ਸੰਸਕਾਰ ਕੀਤਾ ਜਾ?
ਅੰਤਿਮ ਸੰਸਕਾਰ ਦਾ ਟਾਈਮ ਜੀ ਅਸੀਂ 11 ਵਜੇ ਤੱਕ ਰੱਖਿਆ ਹੋਇਆ, ਕਿ ਉਰੇ ਪਹੁੰਚ ਜਾਣਗੇ ਜੀ ਲੈ ਕੇ 10, 10:30, 10:30 ਵਜੇ ਤੱਕ ਪਹੁੰਚ ਜਾਣਗੇ, 10 ਵਜੇ ਤੱਕ ਟਾਈਮ ਹੈ ਜੀ।
ਹੂੰ ਪਰਿਵਾਰ ਦੇ ਹਾਲਾਤ ਕੀ ਨੇ? ਮਾਤਾ ਪਿਤਾ, ਉਂਝ ਭੈਣ, ਉਹਨਾਂ ਦੇ ਹਾਲਾਤ ਕੀ ਨੇ ਸਿਹਤ ਪੱਖੋਂ ਜਾਂ?
ਸਿਹਤ ਪੱਖੋਂ ਜੀ ਜਿਹੜੇ ਉਹਦੇ ਫਾਦਰ ਸਾਹਿਬ ਨੇ ਉਹ ਮੈਂਟਲੀ ਅਪਸੈਟ ਨਹੀਂ ਰਹਿੰਦੇ ਨੇ ਜੀ, ਅਤੇ ਇੱਕ ਭੈਣ ਆ ਉਹਦੀ ਛੋਟੀ, ਉਹ ਜੀ ਉਹ ਪਿਛਲੇ 8 ਸਾਲ ਤੋਂ ਮੰਜੇ 'ਤੇ ਪਈ ਆ, ਉਹਦਾ ਵਿਚਾਰਾ ਇਲਾਜ ਕਰਾ ਰਿਹਾ ਸੀ ਉਹ।
ਅੱਛਾ। ਹੂੰ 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 ਜਾਣੀ ਸਾਰੀ ਜ਼ਿੰਮੇਵਾਰੀ ਹਰਮਿੰਦਰ ਸਿੰਘ ਤੇ ਸੀਗੀ।
ਹਾਂਜੀ, ਬੜਾ ਸੀ ਜੀ ਉਹ, ਉਹਦੇ 'ਤੇ ਜ਼ਿੰਮੇਵਾਰੀ ਸੀ ਸਾਰੀ।
ਹੂੰ ਹੂੰ
ਅਤੇ ਜਿਹੜਾ ਉਹਦਾ ਛੋਟਾ ਭਾਈ ਉਹ ਵਿਦੇਸ਼ ਦੇ ਵਿੱਚ ਸੀਗਾ ਜੀ, ਉਹਨੂੰ ਵੀ ਇਹਨੇ ਭੇਜਿਆ ਸੀ ਘਰ ਦੇ ਵੀ ਘਰ ਦੇ ਹਾਲਾਤ ਸਹੀ ਹੋ ਜਾਣਗੇ, ਪਰ ਲੇਕਿਨ ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਸੀ।
ਹੂੰ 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 ਵੇਖੋ, ਇਹ ਕਦੇ ਕਿਸੇ ਭੈਣ ਨੇ ਸੋਚਿਆ ਨਹੀਂ ਹੋਣਾ, ਕਿਸੇ ਭਰਾ ਨੇ ਨਹੀਂ ਸੋਚਿਆ ਹੋਣਾ ਕਿ ਰੱਖੜੀ ਵਾਲੇ ਦਿਨ ਦੇਖੋ ਗੁਰਪ੍ਰੀਤ, ਇੱਕ ਭੈਣਾਂ ਤੋਂ ਭਰਾ ਵਿਛੜ ਜਾਏਗਾ। ਜਿਹੜੀਆਂ ਭੈਣਾਂ ਦੇ ਵਿਆਹ ਲਈ ਉਹ ਛੁੱਟੀ ਲੈ ਕੇ ਆ ਰਿਹਾ ਸੀਗਾ ਕਿ ਮੈਂ ਛੁੱਟੀ ਲੈ ਕੇ ਆਊਂਗਾ, ਉਦੋਂ ਵਿਆਹ ਕਰਾਂਗੇ। ਦੋ ਭੈਣਾਂ ਸੀ ਚਾਚੇ ਤਾਏ ਦੀਆਂ, ਇੱਕ ਆਪਣੀ ਭੈਣ ਸੀਗੀ ਉਹਨਾਂ ਦੀ, ਹਾਲਾਂਕਿ ਉਹ ਪਿਛਲੇ 8 ਸਾਲ ਤੋਂ ਬਿਮਾਰ ਨੇ, ਬੈੱਡ ਤੇ ਨੇ, ਉਹ ਤੁਰ ਫਿਰ ਨਹੀਂ ਸਕਦੇ, ਉਹ ਮਾਨਸਿਕ ਤੌਰ ਤੇ ਸਹੀ ਨਹੀਂ ਗੇ, ਪਰ ਉਹਨਾਂ ਭੈਣਾਂ ਦੇ ਵਿਆਹ ਦੀ ਵੀ ਜ਼ਿੰਮੇਵਾਰੀ ਉਹ ਆਪ ਚੱਕਣ ਨੂੰ ਫਿਰਦਾ ਸੀਗਾ ਕਿ ਇਹਨਾਂ ਦਾ ਵਿਆਹ ਵੀ ਮੈਂ ਆਪ ਕਰਕੇ ਜਾਊਂਗਾ। ਪਰ ਕੀ ਮਨਜ਼ੂਰ ਸੀਗਾ ਕਿ ਰੱਖੜੀ ਵਾਲੇ ਦਿਨ ਹੀ ਜੋ ਭੈਣਾਂ ਤੋਂ ਭਰਾ ਵਿਛੜ ਜਾਏਗਾ। ਇਸ ਸਮੇਂ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਕਿਉਂਕਿ ਇਲਾਕੇ ਦੇ ਵਿੱਚ ਮਾਹੌਲ ਇੰਨਾ ਗਮਗੀਨ ਹੈ। ਇਸ ਪਿੰਡ ਦੇ ਵਿੱਚ ਹੀ ਹਰਮਿੰਦਰ ਜੋ ਸੀਗਾ, ਕਹਿ ਸਕਦੇ ਆ, ਪੜ੍ਹਿਆ ਸੀਗਾ। ਇਸ ਪਿੰਡ ਦੇ ਵਿੱਚ ਹੀ ਜਿਹੜਾ ਇੱਥੇ ਨਜ਼ਦੀਕ ਕੋਲਡ ਸਟੋਰ ਸੀਗਾ, ਉੱਥੇ ਇਹ ਉਸਨੇ ਜਿਹੜਾ ਕਹਿ ਸਕਦੇ ਨੌਕਰੀ ਕੀਤੀ ਸੀਗੀ ਜਦੋਂ 9ਵੀਂ ਕਲਾਸ ਦੇ ਵਿੱਚ ਸੀਗਾ।
ਇਸੇ ਪਿੰਡ ਦੇ ਵਿੱਚ ਜਦੋਂ ਨੌਕਰੀ ਕਰਦਾ ਸੀਗਾ, ਰਾਤ ਨੂੰ ਨੌਕਰੀ ਤੇ ਜਾਂਦਾ ਸੀਗਾ, ਸਵੇਰੇ ਉਹ ਪੜ੍ਹਾਈ ਕਰਦਾ ਸੀਗਾ, ਤਾਂ ਜਾਣੀ ਕਿ ਸਿੱਧਾ ਉਹ ਮਿਹਨਤ ਕਰ ਰਿਹਾ ਸੀਗਾ। 17.5 ਸਾਲ ਦੀ ਉਮਰ ਦੇ ਵਿੱਚ ਹਰਮਿੰਦਰ ਸਿੰਘ ਨੇ ਜਿਹੜੀ ਕਿ ਕਹਿ ਸਕਦੇ ਸ਼ਹੀਦ ਹਰਮਿੰਦਰ ਸਿੰਘ ਨੇ ਪਹਿਲੀ ਭਰਤੀ ਫੌਜ ਦੀ ਦੇਖੀ ਸੀਗੀ ਅਤੇ ਪਹਿਲੀ ਭਰਤੀ ਫੌਜ ਦੀ ਦੇਖਣ ਸਾਰ ਹੀ ਜਦੋਂ ਫੌਜ ਦੇ ਵਿੱਚ ਭਰਤੀ ਹੋ ਗਿਆ ਸੀਗਾ, ਜਾਣੀ ਕਿ ਭਰਤੀ ਕਲੀਅਰ ਕਰ ਦਿੱਤੀ ਸੀਗੀ। ਪਰ ਮਨਜ਼ੂਰ ਕੀ ਸੀਗਾ ਕਿ ਇੰਨੇ ਇੱਕ ਲੰਬੀ ਸਰਵਿਸ ਹੋ ਗਈ ਸੀ, ਕੁਝ ਸਾਲਾਂ ਬਾਅਦ ਰਿਟਾਇਰਮੈਂਟ ਦੇ ਨਜ਼ਦੀਕ ਸੀਗੇ। ਤੇ ਪਰ ਜਿਹੜਾ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਕਿਉਂਕਿ ਇਹ ਮਾਹੌਲ ਪੂਰਾ ਇੱਥੇ ਜਿਹੜਾ ਕਹਿ ਸਕਦੇ ਸੋਗ ਦੇ ਵਿੱਚ ਇਲਾਕਾ ਜਿਹੜਾ ਦਿਖਾਈ ਦੇ ਰਿਹਾ। ਅਤੇ ਹੁਣ ਤਕਰੀਬਨ ਉਮਰ ਵੀ ਕਿੰਨੀ ਸੀ, 26 ਸਾਲ ਦੇ ਆਸ-ਪਾਸ ਉਮਰ ਸੀ।
ਸੋ ਕਮਲ, ਖਾਸ ਤੌਰ ਤੇ ਜੇਕਰ ਗੱਲਬਾਤ ਕੀਤੀ ਜਾਏ ਤਾਂ ਹਾਲਾਂਕਿ ਜਿਹੜਾ ਇਹ ਘਾਟਾ ਹੈ ਉਹ ਤਾਂ ਨਹੀਂ ਪੂਰਾ ਹੋ ਸਕਦਾ, ਲੇਕਿਨ ਇੱਕ ਬਹੁਤ ਵੱਡਾ ਜੋਸ਼ ਤੇ ਜਜ਼ਬਾ ਜ਼ਰੂਰ ਦੇਖਿਆ ਜਾ ਰਿਹਾ ਹੈ। ਸੋ ਹੋਰ ਵੀ ਜਿਹੜੇ ਇੱਥੇ ਬੈਠੇ ਨੇ ਪਰਿਵਾਰ ਦੇ ਨਾਲ ਦੁੱਖ ਸੁੱਖ ਸਾਂਝਾ ਕਰਨ, ਸੋ ਮੈਂ ਗੁਜ਼ਾਰਿਸ਼ ਕਰਾਂਗਾ ਕਿ ਕੁਝ ਸਿਆਸੀ ਸ਼ਖਸੀਅਤਾਂ ਵੀ ਸ਼ਾਇਦ ਲੱਗ ਰਿਹਾ ਕਿ ਪਹੁੰਚੀਆਂ ਹੋਈਆਂ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਕਿ ਕਿਸ ਤਰੀਕੇ ਦੇ ਨਾਲ ਲੱਗ ਰਿਹਾ ਉਹਨਾਂ ਨੂੰ ਕਿ ਜਿੱਥੇ ਇੱਕ ਪਾਸੇ ਦੇਸ਼ ਦੀ ਸਰਹੱਦਾਂ ਤੇ ਰਾਖੀ ਕਰੀ ਜਾ ਰਹੀ ਹੈ ਤਾਂ ਦੂਸਰੇ ਪਾਸੇ ਜਿਹੜਾ ਹੈ ਗੁਆਂਢੀ ਮੁਲਕ ਪਾਕਿਸਤਾਨ ਆਪਣੇ ਕੋਝੀਆਂ ਚਾਲਾਂ ਤੋਂ ਬਾਜ਼ ਨਹੀਂ ਆ ਰਿਹਾ।
ਬਿਲਕੁਲ ਗੁਰਪ੍ਰੀਤ, ਦੇਖੋ ਰਾਜਨੀਤਿਕ ਤੌਰ ਤੇ ਵਿਅਕਤੀ ਜਿਹੜੇ ਪਹੁੰਚੇ ਹੋਏ ਨੇ, ਕਿਉਂਕਿ ਇਲਾਕਾ ਜਿਹੜੇ ਜਿਹੜੇ ਰਾਜਨੀਤਿਕ ਆਗੂ ਇੱਥੇ ਇਹ ਜਿਨ੍ਹਾਂ ਦਾ ਇਲਾਕਾ, ਉਹਨਾਂ ਨੇ ਪਰਿਵਾਰ ਦੇ ਨਾਲ ਇਸ ਸਮੇਂ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੋਏ ਨੇ।
ਕਮਲ।
ਉਹਨਾਂ ਦੇ ਪਿਤਾ ਨੇ, ਜਿਹੜੇ ਹਰਮਿੰਦਰ ਸਿੰਘ ਹੋਰਾਂ ਦੇ ਪਿਤਾ ਨੇ, ਜਿਨ੍ਹਾਂ ਨੇ ਕਹਿ ਸਕਦੇ ਹਾਂ ਕੰਮ ਕਰਕੇ ਆਪਣਾ ਜਿਹੜਾ ਬੇਟੇ ਸੀ, ਆਪਣਾ ਪਰਿਵਾਰ ਸੀਗਾ, ਉਸ ਨੂੰ ਗਰੀਬੀ ਦੇ ਵਿੱਚੋਂ ਕੱਢਿਆ, ਉਹ ਵੀ ਜਿਹੜੇ ਇਸ ਸਮੇਂ ਇੱਥੇ ਤੁਸੀਂ ਦਿਖਾਈ ਦੇ ਸਕਦੇ ਹੋ।
ਹੂੰ
ਹਾਲਾਂਕਿ ਕਿਉਂਕਿ ਇੱਕ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਆਰਥਿਕ ਪੱਖੋਂ ਦੇਖਿਆ ਜਾਵੇ ਸਾਰੀ ਜ਼ਿੰਮੇਵਾਰੀ ਹਰਮਿੰਦਰ ਸਿੰਘ ਹੋਰਾਂ ਦੇ ਉੱਪਰ ਹੀ ਸੀਗੀ। ਉਹਨਾਂ ਦੇ ਰਿਸ਼ਤੇਦਾਰ ਹੋਣ, ਉਹਨਾਂ ਦੇ ਕਹਿ ਸਕਦੇ ਆ ਹੋਰ ਜਿਹੜੇ ਕਿ ਕਹਿ ਸਕਦੇ ਆ ਪਰਿਵਾਰਕ ਮੈਂਬਰ ਹੋਣ, ਉਹ ਇਸ ਸਮੇਂ ਕਹਿ ਸਕਦੇ ਇਸ ਸੋਗ ਦੇ ਮਾਹੌਲ ਦੇ ਵਿੱਚ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਦੇ ਪਿਤਾ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਇਹ ਜੇਕਰ ਗੱਲਬਾਤ ਹੋ ਸਕਦੀ ਹੈ, ਕਿਉਂਕਿ ਇਸ ਸਮੇਂ ਉਹਨਾਂ ਦੇ ਹਾਲਾਤ ਵੀ ਕਹਿ ਸਕਦੇ ਕੁਝ ਜ਼ਿਆਦਾ ਚੰਗੇ ਨਹੀਂ ਦਿਖਾਈ ਦੇ ਰਹੇ, ਕਿਉਂਕਿ ਇਹ ਜਿੱਥੇ ਉਹਨਾਂ ਦੀ ਜੋ ਧੀ ਆ ਉਹ ਪਿਛਲੇ 8 ਸਾਲ ਤੋਂ ਬੈੱਡ 'ਤੇ ਪਈ ਹੋਈ ਆ, ਜਿੱਥੇ ਉਹ ਮਾਤਾ ਹਰਮਿੰਦਰ ਸਿੰਘ ਹੋਰਾਂ ਦੀ ਇਹ ਉਹ ਜਿਹੜੇ ਇਸ ਸਮੇਂ ਕਹਿ ਸਕਦੇ ਆ ਬਹੁਤ ਜਿਹੜਾ ਕਿ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋਇਆ ਹੋਇਆ।
ਹੂੰ
ਤਾਂ ਉਸੇ ਕਰਕੇ ਕਹਿ ਸਕਦੇ ਹਾਂ ਕਿ ਇਸ ਸਮੇਂ ਤੁਸੀਂ ਉਹਨਾਂ ਦੇ ਪਿਤਾ ਵੀ ਦੇਖ ਸਕਦੇ ਹੋ ਕਿ ਉਹ ਆਪਣੇ ਸਾਥੀਆਂ ਦੇ ਨਾਲ ਗੱਲਬਾਤ ਕਰ ਰਹੇ, ਆਪਣੇ ਪੁੱਤਰ ਨੂੰ ਯਾਦ ਕਰਦੇ ਹੋਏ, ਆਪਣੇ ਪੁੱਤਰ ਦੇ ਇਹ ਜੋ ਕੰਮ ਸੀਗੇ ਜੋ ਉਸ ਸਮੇਂ, ਕਿਉਂਕਿ ਫੌਜ ਦੇ ਵਿੱਚੋਂ ਜਦੋਂ ਵੀ ਕਹਿੰਦੇ ਹਰਮਿੰਦਰ ਸਿੰਘ ਨੇ ਆਉਣਾ, ਤਾਂ ਉਸੇ ਸਮੇਂ ਹਰਮਿੰਦਰ ਸਿੰਘ ਨੇ ਆਉਂਦੇ ਹੀ ਆਪਣੇ ਜਿਹੜੇ ਪਰਿਵਾਰਕ ਮੈਂਬਰ ਸੀਗੇ, ਚਾਚੇ ਤਾਇਆਂ ਦੇ ਮੁੰਡੇ ਸੀਗੇ, ਚਾਹੇ ਜੇ ਕਹਿ ਸਕਦੇ ਜਿੰਨਾ ਵੀ ਇਹ ਪੂਰਾ ਪਰਿਵਾਰ ਸੀਗਾ, ਉਸ ਦੇ ਨਾਲ ਗੱਲਬਾਤ ਕਰਨੀ ਕਿ ਆਪਾਂ ਕੀ ਕਰ ਸਕਦੇ, ਕੀ ਨਹੀਂ ਕਰ ਸਕਦੇ, ਇਹ ਸਾਰੇ ਚੀਜ਼ ਨੂੰ ਲੈ ਕੇ ਗੱਲਬਾਤ ਉਹਨਾਂ ਨੇ ਕਰਦੇ ਰਹਿਣਾ।
ਸੋ ਬਿਲਕੁਲ ਬਿਲਕੁਲ ਕਮਲ, ਹਾਲਾਂਕਿ ਉਹ ਮੌਕਾ ਜਿਹੜਾ, ਉਹ ਸਮਾਂ ਜਿਹੜਾ ਯਾਦ ਕੀਤਾ ਜਾ ਰਿਹਾ ਜਦੋਂ ਇਕੱਠਿਆਂ ਜਿਹੜਾ ਇਹ ਸਮਾਂ ਬਿਤਾਇਆ ਗਿਆ। ਨਾਲ ਜਿਹੜਾ ਇਹ ਘਰ ਦੀ ਤਸਵੀਰ ਜ਼ਰੂਰ ਸਾਂਝੀ ਕਰਦੇ ਹੋ ਕਿ ਜਿਵੇਂ ਤੁਸੀਂ ਪਹਿਲਾਂ ਵੀ ਸ਼ੁਰੂਆਤੀ ਲਾਈਵ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਘਰ ਦੇ ਜਿਹੜੇ ਹਾਲਾਤ ਨੇ ਬਹੁਤ ਚੰਗੇ ਨਹੀਂ ਹੈ, ਲੇਕਿਨ ਫਿਰ ਵੀ ਸਖਤ ਮਿਹਨਤ ਸਦਕਾ ਫੌਜ ਦੇ ਵਿੱਚ ਇਹ ਜਿਹੜਾ ਜਵਾਨ ਸੀ ਇਹ ਭਰਤੀ ਹੋਇਆ ਤੇ ਹੱਸਦੇ ਹੱਸਦੇ ਇਸ ਮੁਲਕ ਤੋਂ ਜਿਹੜਾ ਇਹ ਰੁਖਸਤ ਹੋ ਗਿਆ, ਕੁਰਬਾਨੀ ਦਿੱਤੀ, ਵੱਡੀ ਸ਼ਹਾਦਤ ਦਿੱਤੀ।
ਬਿਲਕੁਲ, ਦੇਖੋ ਗੁਰਪ੍ਰੀਤ, ਇਸ ਸਮੇਂ ਨਾ ਇਹ ਘਰ ਦੇ ਬਾਹਰ ਇੱਕ ਗਰਾਊਂਡ ਹੈ ਜਿੱਥੇ ਕਹਿ ਸਕਦੇ ਹਾਂ ਇਸ ਸਮੇਂ ਇਹ ਟੈਂਟ ਲਗਾਇਆ ਗਿਆ ਜਿੱਥੇ ਪਾਰਥਿਕ ਸਰੀਰ ਰੱਖਿਆ ਜਾਏਗਾ। ਇੱਥੋਂ ਤਸਵੀਰਾਂ ਦਿਖਾ ਦਿੰਦੇ ਤੁਹਾਨੂੰ, ਘੁਮਾ ਕੇ ਦਿਖਾ ਦਿੰਦੇ ਹਾਂ।
ਹੂੰ
ਸਾਹਮਣੇ ਵਾਲੇ ਪਾਸੇ ਜਿਹੜਾ ਦਿਖਾਈ ਦੇ ਰਿਹਾ ਹੋਵੇਗਾ ਤੁਹਾਨੂੰ, ਉਹ ਜਿਹੜੀ ਗਲੀ ਦੇ ਵਿੱਚ ਉੱਪਰ ਜਾ ਕੇ ਜਿਹੜਾ ਘਰ ਹੈ ਨਾ, ਇਹ ਘਰ ਸੀਗਾ ਜੋ ਉਹ ਕਹਿ ਸਕਦੇ ਹਰਮਿੰਦਰ ਸਿੰਘ ਹੋਰਾਂ ਦਾ ਸੀਗਾ।
ਹੂੰ
ਇਹ ਘਰ ਹਾਲਾਂਕਿ ਇਹ ਕਹਿ ਸਕਦੇ ਬਹੁਤ ਹੀ ਜਿਹੜਾ ਕਮਜ਼ੋਰ ਤਰੀਕੇ ਦੇ ਜ਼ਰੀਏ, ਜਿਹੜੇ ਕਿ ਬਾਲਿਆਂ ਵਾਲੀ ਛੱਤ ਕਹਿ ਦਿੰਦੇ ਜਿਹਨੂੰ ਆਪਾਂ, ਉਹ ਬਾਲਿਆਂ ਵਾਲੀ ਛੱਤ ਜਿਹੜੀ ਘਰ ਦੀ ਇਸ ਸਮੇਂ ਪਈ ਹੋਈ ਹੈ। ਅਤੇ ਹਰਮਿੰਦਰ ਸਿੰਘ ਨੇ ਇੱਥੋਂ ਜਿਹੜੇ ਕਿ ਕਹਿ ਸਕਦੇ ਆਪਣੀ ਜ਼ਿੰਦਗੀ ਸ਼ੁਰੂ ਕੀਤੀ ਸੀਗੀ।
ਹੂੰ
ਇਸੇ ਘਰ ਤੋਂ ਹਰਮਿੰਦਰ ਸਿੰਘ ਜਿਹੜੇ ਕਹਿ ਸਕਦੇ ਪਲੇ ਸੀਗੇ, ਪੜ੍ਹੇ ਲਿਖੇ ਸੀਗੇ। ਇੱਥੋਂ ਹੀ ਉਹਨਾਂ ਨੇ ਆਪਣਾ ਚਾਹੇ ਰੋਜ਼ਗਾਰ ਨੌਕਰੀ ਕਰਦੇ ਸੀ ਪਹਿਲਾਂ, ਉੱਥੇ ਵੀ ਇੱਥੋਂ ਹੀ ਜਾਂਦੇ ਸੀਗੇ, ਫੌਜ 'ਚ ਵੀ ਇੱਥੋਂ ਹੀ ਭਰਤੀ ਹੋਏ ਸੀਗੇ। ਅਤੇ ਲਾਸਟ ਵਾਰੀ ਜਦੋਂ ਉਹ ਆਏ ਸੀਗੇ ਉਸ ਸਮੇਂ ਘਰ ਦਾ ਕੰਮ ਜਿਹੜਾ ਚੱਲ ਰਿਹਾ ਸੀਗਾ। ਹਾਲਾਂਕਿ ਇਸ ਜਗ੍ਹਾ ਤੋਂ ਕੁਝ ਕੁ ਮੀਟਰਾਂ ਦੀ ਦੂਰੀ ਤੇ ਇੱਕ ਪਾਸੇ ਜਿਹੜਾ ਕਿ ਘਰ ਬਣਾਇਆ ਜਾ ਰਿਹਾ ਹਰਮਿੰਦਰ ਸਿੰਘ ਹੋਰਾਂ ਵੱਲੋਂ, ਉੱਥੇ ਹਜੇ ਜਿਹੜੀਆਂ ਇਸ ਸਮੇਂ ਨਿਉਆਂ ਬਣਾਈਆਂ ਕੱਢੀਆਂ ਗਈਆਂ ਨੇ, ਨਿਉਆਂ ਕੱਢ ਕੇ ਜਿਹੜਾ ਅੱਗੇ ਕੰਮਕਾਜ ਚੱਲ ਰਿਹਾ ਸੀਗਾ। ਅਤੇ ਉਸ ਤੋਂ ਬਾਅਦ ਹੀ ਜਿਹੜੇ ਕਹਿ ਸਕਦੇ ਜਦੋਂ ਆਪਰੇਸ਼ਨ ਸੰਧੂਰ ਲਾਂਚ ਕੀਤਾ ਗਿਆ ਸੀਗਾ ਤਾਂ ਉਸ ਸਮੇਂ ਇਹ ਜਿਹੜਾ ਹਰਮਿੰਦਰ ਸਿੰਘ ਸੀਗੇ ਛੁੱਟੀ ਤੇ ਸੀਗੇ, ਤਾਂ ਉਸ ਸਮੇਂ ਫੌਜ ਵੱਲੋਂ ਜਿਹੜੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਸੀ, ਵਾਪਸ ਬੁਲਾ ਲਿਆ ਗਿਆ ਸੀਗਾ।
ਹੂੰ
ਅਤੇ ਉਸ ਤੋਂ ਬਾਅਦ ਹੁਣ ਜਿਹੜੀ ਛੁੱਟੀ ਆ ਉਹ ਮਨਜ਼ੂਰ ਹੋਈ ਸੀਗੀ। ਅਤੇ ਛੁੱਟੀ ਮਨਜ਼ੂਰ ਹੋਣ ਤੋਂ ਕੁਝ ਕੁ ਦਿਨਾਂ ਬਾਅਦ ਹੀ, ਕਹਿ ਸਕਦੇ 5-6 ਦਿਨਾਂ ਬਾਅਦ ਹੀ ਹਰਮਿੰਦਰ ਸਿੰਘ ਹੋਰਾਂ ਨੇ ਜਿਹੜਾ ਵਾਪਸ ਆਪਣੇ ਪਿੰਡ ਪਰਤਣਾ ਸੀਗਾ। ਪਰ ਇਹ ਕਹਿ ਸਕਦੇ ਹਾਂ ਕਿ ਪਿੰਡ ਤੋਂ ਉਹਨਾਂ ਨੇ ਪਰਤਣਾ ਸੀਗਾ, ਪਰ ਇਹ ਮਨਜ਼ੂਰ ਨਹੀਂ ਸੀਗਾ ਕਿ ਚਾਹੇ ਕਿਸਮਤ ਨੂੰ ਨਹੀਂ ਮਨਜ਼ੂਰ ਸੀ, ਨਹੀਂ ਚਾਹੇ ਕਹਿ ਸਕਦੇ ਸਮੇਂ ਨੂੰ ਨਹੀਂ ਮਨਜ਼ੂਰ ਸੀਗਾ ਕਿ ਇਸ ਤਰੀਕੇ ਉਹ ਪਰਤ ਕੇ ਵਾਪਸ ਹੋਣਗੇ, ਤਿਰੰਗੇ ਦੇ ਵਿੱਚ ਲਿਪਟ ਕੇ ਉਹ ਵਾਪਸ ਹੋਣਗੇ।
ਹੂੰ
ਉਹਨਾਂ ਦੇ ਪਿਤਾ ਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ, ਕਿਉਂਕਿ ਖਾਸ ਤੌਰ ਤੇ ਹੁੰਦਾ ਕਿ ਪਰਿਵਾਰ ਇਸ ਸਮੇਂ ਪੂਰਾ ਦੁੱਖ ਦੇ ਮਾਹੌਲ ਦੇ ਵਿੱਚ ਹੈ, ਕਿਉਂਕਿ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਉਹਨਾਂ ਦੇ ਪਰਿਵਾਰ ਨੂੰ ਇਸ ਸਮੇਂ ਪਿਆ।
ਹੂੰ
ਬਾਪੂ ਜੀ, ਲਾਸਟ ਵਾਰੀ ਹਰਮਿੰਦਰ ਸਿੰਘ ਨਾਲ ਗੱਲਬਾਤ ਕਦੋਂ ਹੋਈ ਸੀ ਤੁਹਾਡੀ? ਕੀ
ਮੇਰੀ 5 ਮਹੀਨੇ ਹੋ ਗਿਆ ਜਦ ਗੱਲ ਹੋਈ ਸੀ।
ਹੂੰ
ਮੈਂ ਸੁਬਾਹ ਪੱਗ ਬੰਨ੍ਹਦਾ ਸੀ, ਮੈਂ ਪੈਂਚਰਾਂ ਦਾ ਕੰਮ ਕਰਦਾ ਤਰਵੈਣੀ ਪੈਸ ਦੇ ਮੂਹਰੇ ਮਲੋਹ ਰੋਡ 'ਤੇ।
ਹੂੰ
ਮੈਂ 7:15 ਫੋਨ ਆਇਆ, ਉਹ ਮੈਂ ਕਿਹਾ ਤੈਨੂੰ ਲਾਖੜੀਆਂ ਪਾਈਆਂ ਨੇ ਵੀ ਹਾਂ, ਮੈਂ ਕਿਹਾ ਮੇਰੇ ਲਾਖੜੀਆਂ ਆ ਗਈਆਂ, ਨਾਲੇ ਕੋਈ ਪੈਸਾ ਪੂਸਾ ਪਾ ਦੇ।
ਹੂੰ ਹੂੰ ਰੱਖੜੀਆਂ ਦਾ ਤਿਉਹਾਰ ਆ ਰਿਹਾ। ਹੂੰ ਹੂੰ
ਕਹਿੰਦਾ 5000 ਰੁਪਇਆ ਪਾ ਲਾ, ਜਦ ਨੂੰ ਤੁਸੀਂ ਸੌਦੇ ਲਓ, ਜਦ ਨੂੰ ਮੈਂ ਆ ਜਾਣਾ।
ਹੂੰ
ਚੱਲ ਮੈਂ ਇਹਨੂੰ ਕਹਿੰਦਾ ਅਸੀਂ ਤਾਹਾਂ ਚੜ੍ਹੇ ਹੋਏ ਹਾਂ
ਹੂੰ। ਅੱਛਾ, ਪਹਾੜ ਤਾਂ ਗਏ ਵੇ ਸੀ ਉਹ ਉੱਪਰ ਨੂੰ ਗਏ ਸੀ।
ਉੱਤੇ ਸ਼੍ਰੀਨਗਰ।
ਹੂੰ ਹੂੰ ਸ਼੍ਰੀਨਗਰ।
ਉਹ ਕਹਿੰਦਾ ਅਸੀਂ ਉੱਤੇ ਚੜ੍ਹੇ ਹੋਏ ਹਾਂ, ਕਹਿੰਦਾ ਬਸ ਮੇਰੀ 5-6 ਘੰਟੇ ਡਿਊਟੀ ਰਹਿ ਗਈ, ਮੈਂ ਥੱਲੇ ਆ ਕੇ ਲੱਕੜੀਆਂ ਬੰਨ੍ਹ ਲੈਣੀਆਂ ਨੇ।
ਹੂੰ ਹੂੰ
ਤਾਂ ਮੈਂ ਕਿਹਾ ਚੰਗਾ ਘਰ ਕੰਨੀ ਨਿਗਾਹ ਰੱਖਿਆ ਕਰ, ਉਹ ਪੈਸਾ ਪੂਸਾ ਪਾ ਦੇ।
ਹੂੰ
ਤੇ ਮੈਂ ਕਿਹਾ 100-150 ਰੁਪਇਆ ਮੇਰੀ ਜੇਬ 'ਚੋਂ ਰੋਜ਼ ਚੱਲਦਾ ਵੀ ਘਰ ਜੇ ਆਪਾਂ 2 ਕਿਲੋ ਸਬਜ਼ੀ ਲਿਆਉਂਦੇ ਹਾਂ, ਬਣਾਉਣ 'ਤੇ 100 ਰੁਪਇਆ ਲੱਗਦਾ।
ਹੂੰ ਬਿਲਕੁਲ।
ਮੈਂ ਕਿਹਾ ਸਾਰੇ ਸੌਦੇ ਮੈਂ ਲੈ ਕੇ ਆਉਣਾ ਘਰ ਨੂੰ, ਤੁਸੀਂ ਵੀ ਮਗਰ ਨੂੰ ਝਾਕੋ, ਜਿਹੜਾ ਬਾਹਰ ਆ।
ਹੂੰ
ਮੈਂ ਕਿਹਾ ਗਰੀਸ ਦੇ ਵਿੱਚ 1,80,000 ਰੁਪਇਆ ਬਣਾਉਂਦਾ ਉਹ, ਤੇਰੀ ਕਮ ਸੇ ਕਮ ਮੈਂ ਲੱਖ ਰੁਪਇਆ ਤਨਖਾਹ ਹੋਊ ਇੱਥੇ, ਤੇ ਸਾਨੂੰ ਪਾਉਣਾ ਤੂੰ 5000 ਰੁਪਇਆ।
ਹੂੰ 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 ਹੂੰ
ਕਹਿ ਬਾਹਰ ਕੇ ਕਹਿੰਦਾ ਚੱਲ ਮੈਂ ਹੋਰ ਪਾ ਦਿੰਦਾ ਕੋਈ ਨਾ।
ਹੂੰ।
ਤਾਂ ਚੱਲ ਉਸ ਤੋਂ ਬਾਅਦ ਮੇਰੀ ਨਹੀਂ ਗੱਲ ਹੋਈ ਨਾ, ਬਸ ਇਹ ਨਹੀਂ ਹੋਈ।
ਉਹ ਉਸ ਤੋਂ ਬਾਅਦ ਨਹੀਂ। ਹੂੰ।
ਕਹਿੰਦਾ ਕੋਈ ਨਾ ਮੈਂ ਹੋਰ ਪਾ ਦਿੰਦਾ।
ਆਉਣਾ ਸੀਗਾ, ਵਾਪਸ ਆਉਣਾ ਸੀ, ਛੁੱਟੀ ਤੇ ਆਉਣਾ ਸੀਗਾ।
ਹਾਂ, ਛੁੱਟੀ ਕਟਾਈ ਪਈ ਆ 2 ਮਹੀਨੇ ਦੀ, ਦੋ ਕੁੜੀਆਂ ਦੇ ਵਿਆਹ ਕੱਢ ਕੇ ਜਾਣੇ ਸੀ।
ਹੂੰ ਹੂੰ
ਮੇਰਾ ਛੋਟਾ ਭਰਾ ਫੌਜ 'ਚ ਸੀ ਬਲਵਿੰਦਰ ਸਿੰਘ, ਉਹ ਐਕਸਪਾਇਰ ਹੋ ਗਿਆ, ਉਹਦੇ ਗੁਰਦੇ ਖਰਾਬ ਹੋ ਗਏ।
ਹੂੰ ਹੂੰ ਹੂੰ। ਅੱਛਾ।
ਤਾਂ ਉਹਦੀ ਲੜਕੀ ਦਾ ਵਿਆਹ ਧਰਿਆ ਹੋਇਆ।
ਹੂੰ
ਪਹਿਲਾਂ ਉਹਦੀ ਲੜਕੀ ਦਾ ਵਿਆਹ ਹੈ, ਫਿਰ ਜਿਹੜਾ ਛੋਟਾ ਭਰਾ ਮੇਰਾ ਹਰਬੰਸ ਸਿੰਘ, ਫਿਰ ਉਹਦੀ ਲੜਕੀ ਦਾ ਵਿਆਹ।
ਹੂੰ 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 ਹੂੰ
ਕਹਿੰਦਾ ਨਾਲ ਤਾਂ ਦੋਵੇਂ ਵਿਆਹ ਕੱਢ ਕੇ ਜਾਊਂਗਾ। ਆਹ 7 ਲੱਖ 'ਚ ਉਹਨੇ ਜਗ੍ਹਾ ਲਈ ਹੈ ਆਹ ਨਾਲ ਦੀ ਭਾਈ ਭਾਈ ਭਾਈ।
ਹੂੰ। ਠੀਕ ਹੈ।
ਕਹਿੰਦਾ ਨਾਲੇ ਮੈਂ ਇੱਥੇ ਕੋਠੀ ਪਾਉਣੀ ਹੈ।
ਹੂੰ ਹੂੰ। ਅੱਛਾ, ਜਾਣੀ ਘਰ ਦੇ ਹਾਲਾਤ, ਸਾਰੀ ਜ਼ਿੰਮੇਵਾਰੀ ਉਸੇ ਦੇ ਸਿਰ ਤੇ ਸੀਗੀ ਕਿ ਘਰ ਬਣਾ ਦੂੰਗਾ ਮੈਂ,
ਉਸ ਬਸ ਮੈਂ ਤਾਂ ਮਾੜਾ ਮੋਟਾ ਹੀ ਕਰਨ ਵਾਲਾ। ਮੈਂ ਹੁਣ 22 ਸਾਲ ਮੈਂ ਬੜੇ ਟਾਇਰਾਂ ਦਾ ਕੰਮ ਕਰਿਆ, ਹੁਣ ਉਮਰ ਦੇ ਹਿਸਾਬ ਨਾਲ ਮੇਰੇ ਤੇ ਭਾਰਾ ਕੰਮ ਹੁੰਦਾ ਨਹੀਂ।
ਪੜ੍ਹਾ ਲਿਖਾ ਦਿੱਤਾ। ਹੂੰ ਹੂੰ
ਮੈਂ ਮੋਟਰਸਾਈਕਲ ਸਕੂਟਰਾਂ ਦਾ ਜਾਂ ਕੋਈ ਕਾਰ ਟਿਊਬਲੈਸ ਵਾਲੀ ਆ ਗਈ ਉਹਦਾ ਪੈਂਚਰ ਲਾਉਣਾ, ਕਈ ਵਾਰੀ ਸਾਰੀ ਦਿਹਾੜੀ ਬੋਣੀ ਵੀ ਨਹੀਂ ਹੁੰਦੀ,
ਹੂੰ ਹੂੰ।
ਗਰੀਬੀ ਪਰਿਵਾਰ 'ਚ ਉੱਠ ਕੇ ਬੜਾ ਔਖਾ
ਖਾਲੀ ਹੋ ਗਈ।
ਹਾਂਜੀ।
ਹੈ, ਗਰੀਬੀ ਪਰਿਵਾਰ 'ਚ ਉੱਠ ਕੇ ਬਹੁਤ ਔਖਾ ਹੈ। ਇਹਨੇ ਵਿਚਾਰੇ ਮਿਹਨਤ ਕੀਤੀ ਹੈ।
ਹੂੰ
ਮੇਰਾ ਕਲਾਸ ਫੈਲੋ ਹੈ, ਪਿੰਡ ਹੈ ਜੀ ਮੇਰਾ।
ਹੂੰ
ਬੜੀ ਮਿਹਨਤ ਕਰ ਕਰ, ਦਿਹਾੜੀਆਂ ਕਰ ਕਰ ਵਿਚਾਰੇ ਨੇ ਪਾਲੇ। ਹੁਣ ਬੱਚੇ ਸੈੱਟ ਹੋਣ ਦਾ ਟਾਈਮ ਆਉਂਦਾ ਜਦੋਂ, ਉਸ ਟਾਈਮ 'ਤੇ ਧੱਕਾ ਲੱਗਦਾ ਬਹੁਤ ਜ਼ਿਆਦਾ।
ਹੂੰ
ਅਤੇ ਇਹਦਾ ਤਾਂ ਵਿਚਾਰੇ ਦਾ ਹੁਣ ਕੁਛ ਵੀ ਹਿਸਾਬ ਨਾਲ ਸੋਚਣ ਨੂੰ ਕੁਛ ਵੀ ਨਾ ਰਿਹਾ।
ਹੂੰ
ਬੱਚਾ ਵੀ ਗਿਆ ਅਤੇ ਕੁਛ ਵੀ ਨਾ, ਹੁਣ ਉਹਦੇ ਸਿਰ 'ਤੇ ਡਿਪੈਂਡ ਕਰਦਾ ਸੀ। ਇਹ ਵਿਚਾਰਾ ਕਿੰਨੇ ਕਮਾਈ ਹੈ ਤੇ ਆਈ ਚਲਾਈ ਵੀ ਨਹੀਂ ਕਰ ਸਕਦਾ।
ਹੂੰ ਹੂੰ। ਚਲੋ ਉਹਨੇ ਮਿਹਨਤ ਕਰਕੇ ਫੌਜ 'ਚ ਭਰਤੀ ਹੋ ਗਿਆ, ਪੜ੍ਹ ਲਿਖ ਕੇ
ਇੱਕ ਹਾਂ ਮਿਹਨਤ ਕਰਕੇ ਉਹ ਜਣੀ ਉਹਨੇ ਵੀ ਆਪਣੀ ਮਿਹਨਤ ਬੜੀ ਕੀਤੀ, ਇਹਨੇ ਵਿਚਾਰੇ ਨੇ ਬੜਾ ਔਖਾ ਪਾਲਿਆ ਅਤੇ ਹਾਂ ਪੜ੍ਹਾਇਆ ਲਿਖਾਇਆ ਆਪਣੇ ਸੈੱਟ ਕਰਨ ਵਾਸਤੇ।
ਪੜ੍ਹਾਇਆ ਲਿਖਾਇਆ। ਹੂੰ
ਚਲੋ ਵਿਚਾਰੇ ਨੇ ਹੁਣ ਦੇਸ਼ ਦਾ, ਪੰਜਾਬ ਦਾ, ਪਿੰਡ ਦਾ ਨਾਂ ਰੋਸ਼ਨ ਕਰ ਗਿਆ, ਪਰ ਇਹਨੂੰ ਤਾਂ ਘਾਟਾ ਬਹੁਤ ਜ਼ਿਆਦਾ ਪੈ ਗਿਆ ਨਾ।
ਹੂੰ। ਦੇਖੋ, ਸਹੀ ਗੱਲ ਹੈ ਕਿ ਪਰਿਵਾਰ ਨੂੰ ਤਾਂ ਇਹ ਘਾਟਾ ਨਹੀਂ ਪੂਰਾ ਹੋ ਸਕਦਾ ਨਾ। ਦੇਖੋ, ਪਿੰਡ ਦਾ, ਦੇਸ਼ ਦਾ ਇਹ ਨਾਮ ਤਾਂ ਜ਼ਰੂਰ ਹੈ ਜਿਹੜਾ ਕਿ ਰੋਸ਼ਨ ਹੋਇਆ। ਹੋਰ ਵੀ ਜਿਹੜੇ ਕਹਿ ਸਕਦੇ ਆ ਇਲਾਕੇ ਦੇ ਮੋਹਤਵਾਰ ਵਿਅਕਤੀ ਨੇ ਜਿਹੜੇ ਉਹ ਇੱਥੇ ਇਸ ਸਮੇਂ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਰਾਜੂ ਖੰਨਾ ਜੀ ਜਿਹੜੇ ਇਸ ਸਮੇਂ ਪਹੁੰਚੇ ਹੋਏ ਨੇ। ਰਾਜੂ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਉਹ, ਕਿਉਂਕਿ ਇਲਾਕੇ ਵਾਸਤੇ ਇਹ ਸੋਗ ਦਾ ਮਾਹੌਲ ਆ, ਨਾ ਪੂਰਾ ਹੋਣ ਵਾਲਾ ਘਾਟਾ ਪੂਰੇ ਇਲਾਕੇ ਨੂੰ ਪਿਆ। ਪੰਜਾਬ ਦਾ ਅੱਜ ਇੱਕ ਹੋਰ ਨੌਜਵਾਨ ਦੇਸ਼ ਵਾਸਤੇ ਸ਼ਹਾਦਤ ਪ੍ਰਾਪਤ ਕਰ ਗਿਆ।
ਦੇਖੋ, ਸਭ ਤੋਂ ਪਹਿਲਾਂ ਬੜੀ ਦੁੱਖ ਦੀ ਗੱਲ ਹੈ ਕਿ ਅੱਜ ਸਾਡੇ ਇਸ ਨਗਰ ਦਾ ਨੌਜਵਾਨ ਹਲਕਾ ਅਮਲੋਹ ਦੇ ਵਿੱਚ ਹਰਮਿੰਦਰ ਸਿੰਘ ਜੋ ਪਿਛਲੇ ਦਿਨੀ ਪੁਲਵਾਮਾ ਜੰਗਲਾਂ ਵਿੱਚ ਸ਼ਹੀਦ ਹੋਏ ਆ, ਮੈਂ ਸਮਝਦਾ ਕਿ ਸਾਰੇ ਇਲਾਕੇ ਦੇ ਵਿੱਚ ਬਹੁਤ ਵੱਡਾ ਰੋਸ ਆ, ਕਿਉਂਕਿ ਬੜੀ ਛੋਟੀ ਉਮਰ ਸੀਗੀ, ਪਰਿਵਾਰ ਵੀ ਬੜੇ ਫਾਦਰ ਸਾਹਿਬ ਉਹਦੀ ਇੱਕ ਪਰਿਵਾਰ ਦੇ ਵਿੱਚੋਂ ਭੈਣ ਉਹ ਮੰਜੇ 'ਤੇ ਪਈ ਹੈ ਜੀ। ਹਾਂਜੀ, ਅਤੇ ਪਿੱਛੇ ਮੈਂ ਸਮਝਦਾ ਕਿ ਸਾਰੇ ਪਰਿਵਾਰ ਦੀ ਬਾਂਹ ਫੜਨ ਵਾਲਾ ਸੀਗਾ ਉਹ, ਸੱਜੋਂ ਮਰੇ ਉਹਦੀ ਸੀ ਜੀ।
ਸਾਰੀ ਜ਼ਿੰਮੇਵਾਰੀ ਉਹਦੇ ਮੋਢੇ ਤੇ।
ਅਤੇ ਪਹਿਲਾਂ ਵੀ ਇਸ ਪਰਿਵਾਰ ਨੇ ਬੜੀ ਫੌਜ 'ਚ ਭਰਤੀ ਹੋਏ ਨੇ ਇਸੇ ਜਿੱਥੇ ਸਿੱਖ ਕਿਹੜੀ ਸੀ ਭਾਈ ਉਹ ਫੋਰਸ ਸਿਖਲਾਈ ਦੇ ਵਿੱਚ ਪਹਿਲਾਂ ਵੀ ਇਹਨਾਂ ਪਰਿਵਾਰ ਦੇ ਦੋ ਮੈਂਬਰ ਸੀ, ਤੀਜਾ ਮੈਂਬਰ ਇਹ ਫੋਰਸ ਸਿਖਲਾਈ ਦੇ ਵਿੱਚ
ਯਾਨੀ ਕਿ ਪੂਰੇ ਖਾਨਦਾਨ ਦੇ ਵਿੱਚ ਇੱਕ ਜਜ਼ਬਾ ਸੀਗਾ ਫੌਜ ਦੇ ਵਿੱਚ।
ਤੀਜਾ ਮੈਂਬਰ ਸੀ, ਤੀਜਾ ਮੈਂਬਰ ਸੀ ਨਾ ਫੌਜ ਜਾਣਾ।
ਸਾਡੀ ਹਰ ਪੀੜ੍ਹੀ 'ਚ ਇੱਕ ਬੰਦਾ ਫੌਜ 'ਚ ਜਾਂਦਾ।
ਸੋ ਮੈਂ ਸਮਝਦਾ ਕਿ ਬਹੁਤ ਜਿੱਥੇ ਅਫਸੋਸ ਦੀ ਗੱਲ ਆ, ਰੋਸ ਆ, ਅਤੇ ਨਾਲ ਸਾਨੂੰ ਇਸ ਗੱਲ ਦਾ ਮਾਣ ਆ ਕਿ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਦੇ ਹੋਏ ਸ਼ਹੀਦ ਹੋਏ ਨੇ, ਕਿਉਂਕਿ ਸ਼ਹੀਦ ਇੱਕ ਪਰਿਵਾਰ ਦੇ ਨਹੀਂ ਹੁੰਦੇ, ਸ਼ਹੀਦ ਸਾਰੇ ਦੇਸ਼ ਦੇ ਕੌਮ ਦੇ ਹੁੰਦੇ ਨੇ। ਸੋ ਮੈਂ ਸਮਝਦਾ ਕਿ ਜਿਹੜੇ ਸਾਡੇ ਫੌਜੀ ਭਰਾ ਆਪਣੀ ਜਾਨਾਂ ਵਾਰ ਕੇ ਸਾਡੀਆਂ ਸਰਹੱਦਾਂ ਨੂੰ ਮਹਿਫੂਜ਼ ਰੱਖਦੇ ਨੇ, ਸੁਰੱਖਿਅਤ ਰੱਖਦੇ ਨੇ, ਅਤੇ ਉਹਨਾਂ ਅੱਗੇ ਸਿਰ ਝੁਕਦਾ ਸਾਰੀ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਂ ਰਹਿਣਾ, ਕਿਉਂਕਿ ਅਸੀਂ ਸਾਰੇ ਤਾਂ ਮਹਿਫੂਜ਼ ਹਾਂ ਆਪਣੇ ਘਰਾਂ 'ਚ, ਸਾਡੇ ਬੱਚੇ ਪਰਿਵਾਰ ਤਾਂ ਮਹਿਫੂਜ਼ ਨੇ ਜੇ ਸਾਡੇ ਫੌਜੀ ਭਰਾ ਬਾਰਡਰ 'ਤੇ ਸ਼ਹੀਦੀਆਂ ਦੇ ਰਹੇ ਨੇ।
ਕਿਉਂਕਿ ਉਹ ਬਾਰਡਰ ਤੇ ਨੇ।
ਸੋ ਮੈਂ ਸਮਝਦਾ ਕਿ ਸਾਨੂੰ ਇਸ ਗੱਲ ਦਾ ਮਾਣ ਆ ਕਿ ਸਾਡੇ ਇਸ ਇਲਾਕੇ ਦੇ ਵਿੱਚੋਂ ਸਾਡੇ ਨੌਜਵਾਨ ਵੀਰ ਨੇ ਦੇਸ਼ ਖਾਤਰ ਸ਼ਹਾਦਤ ਦਿੱਤੀ ਆ, ਸ਼ਹੀਦ ਸਦਾ ਅਮਰ ਰਹਿੰਦੇ ਨੇ। ਸੋ ਮੈਂ ਸਮਝਦਾ ਜਿਹੜਾ ਪਰਿਵਾਰ ਨੂੰ ਘਾਟਾ ਪੈਣਾ ਤਾਂ ਬਹੁਤ ਵੱਡਾ ਦੁੱਖ ਤਾਂ ਹੈ ਹੀ ਹੈ, ਪਰ ਸਾਨੂੰ ਇਸ ਗੱਲ ਦਾ ਮਾਣ ਆ ਕਿ ਉਹਨੇ ਆਪਣੇ ਦੇਸ਼ ਕੌਮ ਲਈ ਆਪਣੇ ਆਪ ਨੂੰ ਵਾਰ ਕੇ ਦੇਸ਼ ਕੁਰਬਾਨੀ ਦਿੱਤੀ ਹੈ।
ਕੁਰਬਾਨੀ। ਦੇਖੋ, ਇਹ ਜਜ਼ਬਾ ਇਸ ਪਰਿਵਾਰ ਦੇ ਵਿੱਚ ਤਿੰਨ ਪੀੜ੍ਹੀਆਂ ਤੋਂ, ਗੁਰਪ੍ਰੀਤ ਦੇਖੋ ਇਹ ਤਸਵੀਰਾਂ ਜਿਹੜੀਆਂ ਦਿਖਾਵਾਂਗੇ, ਤਿੰਨ ਪੀੜ੍ਹੀਆਂ ਤੋਂ ਜਿਹੜਾ ਕਹਿ ਸਕਦੇ ਹਰੇਕ ਪੀੜ੍ਹੀ ਦੇ ਵਿੱਚ ਇੱਕ ਨਾ ਇੱਕ ਨੌਜਵਾਨ ਜਿਹੜਾ ਕਹਿ ਸਕਦੇ ਆ ਫੌਜ ਦੇ ਵਿੱਚ ਭਰਤੀ ਹੋਇਆ। ਜਿਸ ਤਰੀਕੇ ਇੱਥੇ ਪਰਿਵਾਰਿਕ ਮੈਂਬਰਾਂ ਨੇ ਵੀ ਦੱਸਿਆ ਕਿ ਹਰੇਕ ਜਿਹੜਾ ਕਿ ਇੱਕ ਵਿਅਕਤੀ ਇੱਕ ਪੀੜ੍ਹੀ ਦੇ ਵਿੱਚੋਂ ਫੌਜ ਦੇ ਵਿੱਚ ਗਿਆ, ਪਰ ਦੇਖੋ ਜਿਸ ਤਰੀਕੇ ਕਿਉਂਕਿ ਇਹ ਪੰਜਾਬ ਲਈ, ਦੇਸ਼ ਲਈ, ਕੌਮ ਲਈ, ਇਹ ਇਲਾਕੇ ਲਈ ਇੱਕ ਮਾਣ ਵਾਲੀ ਗੱਲ ਤਾਂ ਹੈ ਕਿ ਦੇਖੋ ਸ਼ਹਾਦਤ ਪ੍ਰਾਪਤ ਕੀਤੀ।
ਅੱਛਾ ਕਮਲ, ਖਾਸ ਤੌਰ ਤੇ ਜਿਹੜੀ ਵੱਡੀ ਕੁਰਬਾਨੀ ਤਾਂ ਹੈ ਹੀ ਹੈ, ਤੇ ਕਿੰਨੇ ਭੈਣ ਭਰਾ ਜਿਹੜੇ ਨੇ, ਇਕੱਲਾ ਹੀ ਮੁੰਡਾ ਸੀ ਇਹ?
ਦੇਖੋ ਗੁਰਪ੍ਰੀਤ, ਕਿਉਂਕਿ ਜੇ ਦੇਖਿਆ ਜਾਵੇ ਇਹ ਪੂਰੀ ਜਿਹੜਾ ਪਰਿਵਾਰ ਸੀਗਾ, ਇਸ ਪਰਿਵਾਰ ਦੇ ਵਿੱਚ ਜਿਹੜੇ ਕੁੱਲ ਪੰਜ ਲੋਕ ਸੀਗੇ, ਪੰਜ ਪਰਿਵਾਰਕ ਮੈਂਬਰ ਸੀਗੇ ਜਿਹੜੇ ਇਹਨਾਂ ਦਾ ਆਪਣਾ ਪਰਿਵਾਰ ਹੈ, ਜਿਸ ਦੇ ਵਿੱਚ ਜੋ ਸ਼ਹੀਦ ਸਿਪਾਹੀ ਹਰਮਿੰਦਰ ਸਿੰਘ ਹੋਰਾਂ ਦੇ ਮਾਤਾ ਪਿਤਾ ਨੇ, ਠੀਕ ਹੈ, ਉਹਨਾਂ ਦੇ ਜਿਹੜੇ ਕਹਿ ਸਕਦੇ ਇੱਕ ਸਿਸਟਰ ਨੇ ਅਤੇ ਇੱਕ ਜਿਹੜੇ ਕਹਿ ਸਕਦੇ ਉਹਨਾਂ ਦੇ ਭਰਾ ਨੇ। ਭਰਾ ਉਹਨਾਂ ਦੇ ਵਿਦੇਸ਼ ਦੇ ਵਿੱਚ ਗਏ ਹੋਏ ਨੇ, ਹਾਲਾਂਕਿ ਉਹ ਇਸ ਸਮੇਂ ਨਹੀਂ ਆ ਸਕਦੇ। ਉਹਨਾਂ ਦੇ ਨਾਲ ਕੋਈ ਰਾਬਤਾ ਜਿਹੜਾ ਇਹ ਨਹੀਂ ਪਤਾ ਕਿ ਪਰਿਵਾਰ ਵੱਲੋਂ ਹੋਇਆ ਜਾਂ ਨਹੀਂ ਹੋਇਆ, ਕਿਸ ਤਰੀਕੇ ਹੈ, ਉਹ ਜਿਹੜੇ ਨਹੀਂ ਆ ਸਕਦੇ। ਜਿਹੜੇ ਸਿਸਟਰ ਨੇ, ਜਿਹੜੇ ਭੈਣ ਸੀਗੇ ਸ਼ਹੀਦ ਹਰਮਿੰਦਰ ਸਿੰਘ ਹੋਰਾਂ ਦੇ, ਉਹ ਪਿਛਲੇ 8 ਸਾਲ ਤੋਂ ਬੈੱਡ 'ਤੇ ਨੇ, ਯਾਨੀ ਕਿ ਉਹਨਾਂ ਦੀ ਮਾਨਸਿਕ ਸਥਿਤੀ ਕੁਝ ਖਾਸ ਚੰਗੀ ਨਹੀਂ ਗੀ, ਜਿਸ ਕਰਕੇ ਕਹਿ ਸਕਦੇ ਹਾਂ ਉਹ ਬੈੱਡ 'ਤੇ ਨੇ। ਪਿਤਾ ਦਾ ਜੇਕਰ ਜ਼ਿਕਰ ਕੀਤਾ ਜਾਵੇ, ਪਿਤਾ ਦੀ ਵੀ ਜਿਹੜੀ ਕਿ ਮਾਨਸਿਕ ਪੱਖੋਂ ਜਿਹੜੀ ਸਥਿਤੀ ਆ ਉਹ ਸਹੀ ਨਹੀਂ ਗੀ, ਮਾਨਸਿਕ ਤੌਰ 'ਤੇ ਇਹ ਉਹ ਵੀ ਜਿਹੜੇ ਬਿਮਾਰ ਰਹਿੰਦੇ ਨੇ। ਅਤੇ ਜੇਕਰ ਇਕੱਲੀ ਮਾਤਾ ਦੇਖੀ ਜਾਵੇ, ਮਾਤਾ ਹੀ ਹਨ ਜਿਹੜੇ ਇਸ ਸਮੇਂ ਕਹਿ ਸਕਦੇ ਹਾਂ ਸਹੀ ਨੇ, ਪਰ ਕਿਤੇ ਨਾ ਕਿਤੇ ਇਹ ਕਹਿ ਸਕਦੇ ਹਾਂ ਕਿ ਮਾਤਾ ਨੂੰ ਵੀ ਅੱਜ ਐਡਾ ਵੱਡਾ ਦੁੱਖ ਲੱਗਿਆ ਕਿ ਉਹਨਾਂ ਦੀ ਕੁੱਖੋਂ ਪੈਦਾ ਹੋਇਆ ਉਹ ਨੌਜਵਾਨ ਹਾਲਾਂਕਿ ਦੇਸ਼ ਵਾਸਤੇ ਸ਼ਹਾਦਤ ਦੇ ਗਿਆ, ਪਰ ਪਰਿਵਾਰ ਨੂੰ ਇਹ ਘਾਟਾ ਜਿਹੜਾ ਕਿ ਕਦੇ ਨਹੀਂ ਪੂਰਾ ਹੋ ਸਕਦਾ। ਜਿਸ ਤਰੀਕੇ ਇਹ ਉਹਨਾਂ ਦੇ ਪਿਤਾ ਦੱਸਦੇ ਨੇ ਕਿ ਇਹ ਜਗ੍ਹਾ ਜਿਹੜੀ ਤਕਰੀਬਨ 7.5 ਲੱਖ ਰੁਪਏ ਦੇ ਵਿੱਚ ਹਰਮਿੰਦਰ ਸਿੰਘ ਨੇ ਖਰੀਦੀ ਸੀਗੀ ਕਿ ਮੈਂ ਇੱਥੇ ਕੋਠੀ ਪਾਊਂਗਾ। ਘਰ ਦੇ ਜੋ ਹਾਲਾਤ ਸੀਗੇ ਉਹਨਾਂ ਤੋਂ ਹਰਮਿੰਦਰ ਸਿੰਘ ਪੂਰੀ ਤਰ੍ਹਾਂ ਜਾਣੂ ਸੀਗਾ ਅਤੇ ਉਹ ਹਾਲਾਤਾਂ ਤੋਂ ਘਰ ਨੂੰ ਦੂਰ ਕਰ ਰਹੇ ਸੀਗੇ।
ਬਿਲਕੁਲ ਬਿਲਕੁਲ ਕਮਲ, ਬਹੁਤ ਵੱਡੇ ਵੱਡੇ ਸੁਪਨੇ ਹਰੇਕ ਨੇ ਆਪਣੇ ਆਪਣੇ ਦਿਲਾਂ ਦੇ ਵਿੱਚ ਸੰਜੋਏ ਹੁੰਦੇ ਨੇ, ਲੇਕਿਨ ਕਈ ਵਾਰ ਸਮਾਂ ਇਸ ਤਰੀਕੇ ਦੇ ਨਾਲ ਕਰਵਟ ਲੈਂਦਾ ਹੈ ਕਿ ਸਮੇਂ ਨੂੰ ਕੁਝ ਹੋਰ ਹੀ, ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਹੈ। ਹਾਲਾਂਕਿ ਇਸ ਜਹਾਨ ਤੋਂ ਤਾਂ ਜਿਹੜਾ ਹੈ ਚਲਾ ਗਿਆ ਹਰਮਿੰਦਰ, ਲੇਕਿਨ ਬਹੁਤ ਵੱਡੀ ਸ਼ਹਾਦਤ ਹੈ ਮੁਲਕ ਦੇ ਲਈ ਆਪਾ ਵਾਰ ਦੇਣਾ। ਤਾਂ ਫਿਲਹਾਲ ਦੀ ਘੜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਤਸਵੀਰਾਂ ਦਿਖਾਈਆਂ, ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ। ਮੁੜ ਤੋਂ ਜਿਹੜਾ ਤੁਹਾਡੇ ਨਾਲ ਸੰਪਰਕ ਅਸੀਂ ਜ਼ਰੂਰ ਕਰਾਂਗੇ। ਫਿਲਹਾਲ ਦੀ ਘੜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਕੁਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਿਰੰਤਰ ਪਿਛਲੇ 9 ਤੋਂ 10 ਦਿਨਾਂ ਦੇ ਦਰਮਿਆਨ ਦੀ ਜਿਹੜੀ ਹੈ ਅੱਤਵਾਦੀ ਨਾਲ ਮੁੱਠਭੇੜ ਚੱਲ ਰਹੀ ਹੈ, ਤਾਂ ਇੱਕ ਖੰਨੇ ਏਰੀਆ ਦਾ ਪਿੰਡ ਹੈ, ਇੱਕ ਅਮਲੋਹ ਏਰੀਆ ਦਾ ਪਿੰਡ ਹੈ, ਜਿੱਥੋਂ ਦੇ ਦੋ ਜਵਾਨ ਸ਼ਹੀਦ ਹੋਏ ਨੇ।